ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਹਾਨੂੰ ਪਤਾ ਹੀ ਆਪਣੇ ਚੈਨਲ ਦਾ ਨਿਊ ਨੇਮ ਹੈ। ਪਹਿਲਾਂ ਓਲਡ ਨੇਮ ਸੀਗਾ, ਪੁਰਾਣਾ ਨਾਮ ਸੀਗਾ ਜਪਜੋਤ ਸਿੰਘ ਬਰਾੜ, ਸੋ ਆਪਣਾ ਬਦਲ ਕੇ ਚੇਂਜ ਕਰ ਲਿਆ, ਆਪਾਂ Manpreet brar vlogs ਰੱਖ ਲਿਆ। ਸੋ ਮਾਰਨਿੰਗ ਦੇ ਟਾਈਮ ਆਪਾਂ ਕਰ ਰਹੇ ਹਾਂ ਪਾਠ ਤੇ ਬੇਟਾ ਵੀ ਆਪਣੇ ਕੋਲ ਬੈਠਾ ਹੈ, ਪਾਠ ਸੁਣੀ ਜਾਂਦਾ ਆਪਣੇ ਕੋਲ। ਚਲੋ ਜੀ, ਮਾਰਨਿੰਗ ਉੱਠ ਕੇ ਪਹਿਲਾਂ ਤੁਹਾਨੂੰ ਪਤਾ ਹੀ ਆ, ਸਭ ਤੋਂ ਪਹਿਲਾਂ ਪਾਠ ਹੀ ਕਰਦੇ ਹੁੰਦੇ, then ਆਪਾਂ ਕਿਚਨ ਦੇ ਵਿੱਚ ਆਉਂਦੇ ਹੁੰਦੇ ਹਾਂ। ਤਾਂ ਅੱਜ ਬੇਟਾ ਸਦਿਆਂ ਹੀ ਉੱਠ ਖੜਿਆ ਸੀਗਾ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਕਿਚਨ ਦਾ ਕੰਮ ਧੰਦੇ ਤੇ ਹੁਣ ਬਣਾਉਂਦੇ ਹਾਂ ਆਪਾਂ ਅੱਜ ਸ਼ਾਇਦ ਪੋਹਾ ਵੀ ਬਣਾਉਣਾ ਹੋਊਗਾ, ਕਿਉਂਕਿ ਬੇਬੀ ਦੇ ਅੱਜ ਆਲੂ ਬੋਇਲ ਨਹੀਂ ਕੀਤੇ ਮੈਂ।
ਲਓ ਜੀ, ਆਪਾਂ ਬਣਾਉਂਦੇ ਹਾਂ, ਤੁਹਾਨੂੰ ਪਤਾ ਹੀ, ਸਬਜ਼ੀ ਬਣਾਉਂਦੇ ਆਪਾਂ ਅੱਜ ਪਿਆਜ਼ਾਂ ਦੀ, ਸੁੱਕਿਆਂ ਦੀ, ਤੇ ਨਾਲ ਹੀ ਪੋਹਾ ਬਣਾ ਲਈਏ, ਕਿਉਂਕਿ ਬੇਬੀ ਦੇ ਟਿਫਨ 'ਚ ਵੀ ਪੋਹਾ ਦੇਣਾ ਆਪਾਂ। ਨਾਲ ਦੇ ਨਾਲ ਪੋਹਾ ਧਰ ਲੈਂਦੇ ਹਾਂ ਤੇ ਨਾਲ ਦੇ ਨਾਲ ਸਬਜ਼ੀ ਬਣਾ ਲੈਂਦੇ ਹਾਂ ਸੁੱਕੇ ਪਿਆਜ਼ਾਂ ਦੀ, ਕਿਉਂਕਿ ਐਤਕੀ ਤਾਂ ਮਜ਼ੇਦਾਰ ਸੀ। ਕੰਨਾਂ 'ਚ ਵੀ ਪਾਉਣਾ ਯਾਰ, ਇਹ ਯਾਦ ਆ ਗਿਆ। ਬਣਾਉਂਦੇ ਆਪਾਂ ਸੁੱਕੇ, ਜੀਰਾ ਪਾ ਕੇ ਪਿਆਜ਼ ਐਡ ਕਰ ਦਾਂਗੇ। ਲਓ ਜੀ, ਜੂੜਾ ਕਰਕੇ ਆਉਂਦੇ ਆਪਾਂ। ਪਹਿਲਾਂ ਸਬਜ਼ੀ ਧਰਤੀ ਹੈ ਜੂੜਾ ਕਰਕੇ। ਪਾਣੀ ਵੀ ਪੀਣਾ ਮੈਂ ਗਲਾਸ, ਪਿਆਸ ਲੱਗੀ, ਸੁਬਾਹ ਦਾ ਨਹੀਂ ਪੀਤਾ ਅੱਜ ਇੱਕ ਘੁੱਟ ਪਾਣੀ ਵੀ।
ਲਓ ਜੀ, ਇੱਥੇ ਬੇਟਾ ਜਪਜੋਤ ਰੈਡੀ ਹੋ ਕੇ ਆ ਗਿਆ ਸੀ, ਨਹਾ ਕੇ ਆ ਗਿਆ ਸੀ। ਸੋ ਆਪਾਂ ਇਹਦੇ ਕੱਪੜੇ ਵੇਅਰ ਕਰਾਂਗੇ ਤੇ then ਇਹਦੇ ਕਰਾਂਗੇ ਜੂੜਾ ਤੇ ਉਦੋਂ ਬਾਅਦ ਆਪਾਂ ਰੋਟੀ ਪਕਾਵਾਂਗੇ। ਬਾਕੀ ਟਾਈਮ 'ਤੇ ਡਿਪੈਂਡ ਹੁੰਦਾ, ਟਾਈਮ ਕਿੱਦਾਂ ਸੈਟਿੰਗ। ਸੁਬਾਹ ਸੁਬਾਹ ਤੋਂ ਬਸ ਟਾਈਮ ਨੂੰ ਨਾ ਬਸ ਮੈਨੇਜ ਕਰਨਾ ਪੈਂਦਾ, ਕੋਈ ਕੰਮ ਇੱਧਰੋਂ ਕਰ ਲਿਆ, ਕੋਈ ਇੱਧਰੋਂ ਕਰ ਲਿਆ, ਫਿਰ ਕੰਮ ਪੂਰੇ ਹੁੰਦੇ ਆ। ਇੱਥੇ ਮੰਮੀ ਮੇਰਾ ਕੱਢ ਲਏ ਸੀ ਕੱਲ੍ਹ ਵਾਲਾ ਘੱਗਰਾ, ਉਹਨੂੰ ਵਾਸ਼ ਕਰਨ ਬਾਰੇ ਸੋਚਦੇ ਸੀ, ਪਰ ਘਰੇ ਸ਼ਾਇਦ ਨਹੀਂ ਕਰਦੇ, ਡਾਇਰੈਕਟਲੀ ਨਹੀਂ ਕਰਾਵਾਂਗੇ। ਮੇਰਾ ਘੱਗਰਾ ਬਹੁਤ ਹੈਵੀ ਆ, 9 ਮੀਟਰ ਦਾ ਇਕੱਲਾ ਘੱਗਰਾ ਹੀ ਆ, ਫੁੱਲ ਹੈਵੀ ਆ। ਲਓ ਜੀ, ਇੱਥੇ ਬਸ ਆਪਣਾ ਬੇਬੀ ਦਾ ਰੈਡੀ ਕਰਤਾ ਸੀ, ਹਸਬੈਂਡ ਵੀ ਰੈਡੀ ਸੀ ਤੇ ਇੱਥੇ ਮਾਰ ਰਹੇ ਸੀ ਗੱਲਾਂ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਕਰਤਾ ਰੈਡੀ ਤੇ ਹੁਣ ਆਪਾਂ ਰੋਟੀ ਵੱਲ ਚੱਲਦੇ ਹਾਂ। ਤੇ ਲਓ ਜੀ, ਇੱਥੇ ਮੰਮੀ ਕਹਿੰਦੇ ਮੈਂ ਬਣਾ ਲੈਂਦੀ ਹਾਂ ਰੋਟੀ ਤੇ ਤੂੰ ਪੈਕਿੰਗ ਕਰ ਲਾ, ਤੇ ਮੈਂ ਦਵਾ ਦਵ ਪੈਕ ਕਰ ਲੂੰਗੀ ਤੇ ਮੰਮੀ ਰੋਟੀ ਲਾ ਲੈਣਗੇ ਦਵਾ ਦਵ ਤੇ ਮੈਂ ਪੈਕ ਕਰ ਲੂੰਗੀ। ਪਰ ਜਪਜੋਤ ਦਾ ਪਰੌਂਠਾ ਮੈਨੂੰ ਹੀ ਪਕਾਉਣਾ ਪੈਣਾ ਹੈਗਾ। ਉਹ ਪਤਾ ਨਹੀਂ ਕੀ ਗੱਲ ਆ, ਇਹਨੂੰ ਮੇਰੇ ਹੱਥ ਦਾ ਪੋਲਾ ਲੱਗਦਾ ਥੋੜ੍ਹਾ ਜਿਹਾ। ਮੈਂ ਪੋਲੇ ਹੱਥ ਨਾਲ ਬਣਾਉਂਦੀ ਹਾਂ ਥੋੜ੍ਹਾ ਜਿਹਾ। ਫਰਕ ਤਾਂ ਹੁੰਦਾ ਹੀ, ਆਪਦੇ ਆਪਦੇ ਹੱਥ ਦਾ ਫਰਕ ਹੁੰਦਾ ਨਾ। ਜੇ ਆਪਾਂ ਕਹਿੰਦੇ ਆਪਾਂ ਨੂੰ ਮੰਮੀ ਦੇ ਹੱਥ ਦੀ ਰੋਟੀ ਸਵਾਦ ਲੱਗਦੀ, ਆਪਦੇ ਹੱਥ ਦੀ ਪਕਾਉਣ ਵਾਲੇ ਬੰਦੇ ਨੂੰ ਸਵਾਦ ਨਹੀਂ ਲੱਗਦੀ, ਉਸ ਤਰ੍ਹਾਂ ਪਤਾ ਨਹੀਂ ਜਪਜੋਤ ਨੂੰ ਮੇਰਾ ਹੀ ਪਰੌਂਠਾ ਪੋਲਾ ਲੱਗਦਾ ਹੈਗਾ। ਸੋ ਉਹਦਾ ਪਰੌਂਠਾ ਮੈਂ ਬਣਾ ਤਾ ਸੀ, ਬਾਕੀ ਰੋਟੀ ਸਾਰੀ ਮੰਮੀ ਨੇ ਲਾ ਲਈ ਸੀ ਤੇ ਮੈਂ ਦਵਾ ਦਵ ਨਾਲ ਨਾਲ ਪੈਕ ਕਰੀ ਜਾਂਦੀ ਹਾਂ ਤੇ ਦਵਾ ਦਵ ਕੰਮ ਨਿਬੇੜ ਲਾਂਗੇ ਆਪਾਂ। ਰਲ ਮਿਲ ਕੇ ਚੱਲੀ ਜਾਂਦਾ ਬਸ। ਕਿੰਨੇ ਕੁ ਜੀਅ ਆ, ਚਾਰ ਤਾਂ ਪੰਜ ਜੀਅ ਹਾਂ ਅਸੀਂ, ਇੱਕ ਬੇਬੀ ਸਣੇ।
ਹੁਣ ਤੋਰਦੇ, ਜੱਪ ਹੋ ਗਿਆ ਰੈਡੀ। ਜੱਪ, ਜੱਪ ਆਈ ਮੰਮੀ ਦਿੰਦੀ ਇੱਕ ਮਿੰਟ। ਪਾਰੀ ਕਰੋ ਬੇਟਾ। ਮੈਂ ਵੀ ਲਿਆਉਂ। Thank you. ਲਓ ਜੀ, ਕੰਮ ਧੰਦੇ ਤਾਂ ਆਪਣੇ ਜਿੰਨੇ ਕੁ ਨਿਬੜੇ ਆਪਾਂ ਉਨੇ ਕੁ ਨਿਬੇੜ ਲਏ ਆ ਤੇ ਹੁਣ ਕਰਦੇ ਬ੍ਰੇਕਫਾਸਟ। ਤੇ ਕਿਉਂਕਿ ਤੁਹਾਨੂੰ ਪਤਾ ਬੱਚਿਆਂ ਨੇ ਵੀ ਆਉਣਾ ਹੈਗਾ, ਟਿਊਸ਼ਨ 8 ਤੋਂ 10, ਬੱਚੇ ਬਸ ਆਉਂਦੇ ਹੋਣਗੇ ਤੇ ਮੈਂ ਦਵਾ ਦਾ ਬ੍ਰੇਕਫਾਸਟ ਕਰ ਲਾਂ। ਬ੍ਰੇਕਫਾਸਟ ਵਿੱਚ ਹੈਗਾ ਆਪਣੇ ਪੋਹਾ ਤੇ ਲੱਸੀ। ਟੇਸਟ ਕਰਦੇ ਹਾਂ। ਇੱਕ ਸੈਕਿੰਡ। ਅੱਜ ਪੋਹਾ ਤਾਂ ਬਣਾਉਣਾ ਪਿਆ ਕਿਉਂਕਿ ਜੋਤ ਦੇ ਟਿਫਨ 'ਚ ਪਾਉਣਾ ਸੀ, ਕਿਉਂਕਿ ਅੱਜ ਆਲੂ ਬੋਇਲ ਵਗੈਰਾ ਨਹੀਂ ਕੀਤੇ ਸੀ। ਸੋ ਆਪਣੇ ਜਿਹੜੇ ਉਹਦੀ ਟਿਫਨ 'ਚ ਆਲੂ ਨਹੀਂ ਪਾਏ ਸੀ ਤੇ ਮੈਂ ਪੋਹਾ ਬਣਾ ਕੇ ਪਾਤਾ ਫਿਰ। ਲਓ ਜੀ, ਆ ਗਿਆ ਮੀਂਹ ਤੇ ਟਾਈਮ ਹੋ ਗਿਆ ਏ 2:28 ਦਾ ਤੇ ਅਸੀਂ ਸੁੱਤੇ ਪਏ ਸੀ। ਮੈਂ ਤਾਂ ਜਦ ਲਾਈਟ ਚਲੀ ਗਈ, ਜਨਰੇਟਰ ਚੱਲੀ ਜਾਂਦਾ ਤੇ ਮੀਂਹ ਫਟਾਫਟ ਪਤਾ ਨਹੀਂ ਕਿੱਧਰੋਂ ਆ ਗਿਆ। ਕੋਈ ਬੱਦਲ ਬੁੱਦਲ ਤਾਂ ਨਹੀਂ ਚੜ੍ਹਿਆ ਸੀ ਨਾ ਮੀਂਹ? ਉਹ ਗੱਜੀ ਜਾਂਦਾ ਸੀ, ਚੜ੍ਹਿਆ ਤਾਂ ਨਹੀਂ ਸੀ ਕਿਤੋਂ ਤੇ ਤੇਜ਼ ਮੀਂਹ ਆ ਗਿਆ। ਦੇਖੋ, ਤੇਜ਼ ਹੋ ਗਿਆ ਨਾ, ਹੋਰ ਤੇਜ਼ ਹੋ ਗਿਆ, ਹੋਰ ਵੀ ਤੇਜ਼ ਹੋ ਗਿਆ। ਲਾਈਟ ਬੜੀ ਟਾਈਮ ਤੇ ਕੱਟੀ ਇਹਨਾਂ ਨੇ, ਹਨਾ? ਲਾਈਟ ਵਾਲਿਆਂ ਨੇ ਬੜੇ ਟਾਈਮ ਤੇ ਕੱਟੀ ਹੈ। ਲਾਈਟ ਗਈ ਹੈ ਤੇ ਸਮਝ ਲਓ ਨਾਲ ਦੀ ਨਾਲ ਮੀਂਹ ਸਟਾਰਟ ਹੋ ਗਿਆ। ਹਾਂ, ਲੱਗ ਜਾਂਦਾ। ਤੇਜ਼ ਹੋ ਗਿਆ ਮੀਂਹ। 37 ਮਿੰਟ ਹੋਏ, 28 ਤੇ ਮੀਂਹ ਆਇਆ ਸੀ ਤੇ ਇੱਕੋ ਵਾਰ ਇੰਨੀ ਤੇਜ਼ ਧੁੱਪ ਨਿਕਲ ਆਈ, ਪੂਰੀ ਕਰੜੀ ਧੁੱਪ ਜਿਵੇਂ ਕਹਿ ਦਈਏ ਆਪਾਂ। ਤੇ ਬੱਦਲ ਪਤਾ ਨਹੀਂ ਕਿਹੜੀ ਬੱਦਲੀ ਸੀ ਜਿਹੜੀ ਇੰਨਾ ਕੁ ਲਾਹ ਕੇ ਤੇ ਤੁਰ ਗਈ ਆ। ਕਿੰਨਾ ਕਿੰਨਾ ਦੇ ਮੀਂਹ ਪੈਣ ਤੋਂ ਨਾ ਮੀਂਹ ਤਾਂ ਅਜੇ ਹਟਿਆ ਵੀ ਨਹੀਂ ਸਮਝ ਲਓ, ਪਰਨਾਲੇ ਚੱਲੀ ਜਾਂਦੇ ਜਿਵੇਂ। ਹਜੇ ਵੀ ਕਿਣਮਿਣ ਬਰੀਕ ਬਰੀਕ ਹੈਗੀ ਆ, ਹਜੇ ਬਰੀਕ ਬਰੀਕ ਕਣੀ ਹੈਗੀ ਆ। ਤੇ ਨਾਲ ਦੀ ਨਾਲ ਜਿਹੜਾ ਮੀਂਹ ਆ ਬੰਦ, ਬੰਦ ਵੀ ਨਹੀਂ ਕਹਿ ਸਕਦੇ ਆਪਾਂ ਜੇ, ਬਰੀਕ ਬਰੀਕ ਕਣੀ ਜਿਹੀ ਹੈਗੀ ਆ ਤੇ ਧੁੱਪ ਨਿਕਲ ਆਈ ਤਾਂ ਤੇਜ਼ ਤੇਜ਼। ਆਹ ਪਹਿਲੀ ਵਾਰ ਦੇਖਿਆ ਮੈਂ ਐਵੇਂ ਕਰ ਨਾਲ ਦੀ ਨਾਲ ਧੁੱਪ ਨਿਕਲ ਆਈ, ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਦੇਖਿਆ ਮੀਂਹ ਪੈਣ ਤੋਂ ਬਾਅਦ ਨਾਲ। ਲਓ ਜੀ, ਟਾਈਮ ਹੋ ਗਿਆ ਨਾ 5:45 ਦਾ ਹੋ ਗਿਆ ਤੇ ਮੈਂ ਸਿਰ ਨਹਾ ਕੇ ਆਈ ਹਾਂ। ਅੱਜ ਸ਼ੁੱਕਰਵਾਰ, ਕਿਉਂਕਿ ਮੈਂ ਸ਼ੁੱਕਰਵਾਰ ਹੀ ਸਿਰ ਨਹਾਉਂਦੀ ਹਾਂ ਜ਼ਿਆਦਾ ਵਾਰੀ, ਕਿਉਂਕਿ ਨਾ ਸੰਡੇ ਮੈਥੋਂ ਨਹੀਂ ਨਹਾਤਾ ਜਾਂਦਾ। ਸੰਡੇ ਇਦਾਂ ਹੁੰਦਾ। ਬੇਟਾ ਨਾ, ਜੱਪ ਨੂੰ ਵੀ ਨਵਾਇਆ ਸਿਰ। ਜੱਪ ਇੱਧਰ ਆਈ, ਇੱਧਰ ਬੇਟਾ। ਜੱਪ ਦੀ ਅਲਮੀਰਾ ਸੈੱਟ ਕਰਨ ਵਾਲੀ ਉਹ ਖੋਲੀ ਜਾਂਦਾ। ਪੁੱਤ ਸੈੱਟ ਕਰਦੀ। ਜੋਤ ਦਾ ਸਮਾਨ ਦੇਖੋ ਡੱਬੇ ਵਿੱਚ।
ਸਮਾਨ ਤਾਂ ਇਕੱਠੇ ਹੀ ਲਿਆ ਕੇ ਰੱਖੀਦਾ ਹੈਗਾ। ਜਦੋਂ ਮੈਂ ਕੀ ਖਾਣਾ ਕੀ ਹੈ ਬੇਟਾ? ਪੀਸ, ਪੀਸ ਖਾਣੇ ਆ? ਲੋ, ਆ ਲੋ, ਪੀਸ ਖਾਣੇ, ਪੀਸ। ਆਪਾਂ ਬੱਚੇ ਕਹਿੰਦੇ ਨਾ ਲੇਸ, ਇਹ ਪੀਸ ਕਹਿੰਦਾ ਲੇਸ। ਲੋ ਜੀ, ਜੱਪ ਵੀ ਸਿਰ ਨਵਾਤਾ ਸੀ ਇਹਨੂੰ ਵੀ ਮੈਂ। ਇਹ ਉੱਠਿਆ ਹੀ ਲੇਟ ਆ, 5:15 ਵਜੇ ਉੱਠਿਆ ਸੋ ਕੇ। ਵਾਲ ਜਿਹੇ ਮਾੜੇ ਸੁਕਾਣਾ ਆਏ ਹੋਇਆ ਪਿਆ। ਤੇ ਮੈਂ ਵੀ ਹੁਣ ਸਿਰ ਨਹਾ ਕੇ ਆ ਗਈ ਆ। ਤੇ ਹਾਂਜੀ ਬੇਟਾ, ਹੁਣ ਪੀਸ ਖਾਣੇ ਆ, ਦੱਸਿਆ ਕਰੋ ਨਾ ਚੀਜ਼ ਖਾਣੀ ਬੇਟਾ। ਆ ਲਓ ਫੜੋ, ਹੁਣ ਬੈਠ ਜਾਓ ਇੱਕ ਜਗ੍ਹਾ ਤੇ। ਅਲਮਾਰੀ ਇਹਦੀ ਵੀ ਸੈੱਟ ਕਰਨ ਵਾਲੀ ਵਿਚਾਰੇ ਦੀ। ਕੱਲ੍ਹ ਕਾਹਲੀਆਂ ਕਾਹਲੀਆਂ ਚ ਅਲਮਾਰੀ ਦੀਆਂ ਚਾਬੀਆਂ ਪਤਾ ਨਹੀਂ ਕਿੱਥੇ ਧਰਤੀਆਂ ਮੇਰੇ ਵਾਲੀ ਦੀਆਂ, ਉਹ ਵੀ ਦੇਖਣੇ ਆਪਾਂ। ਤੇ 2 ਮਿੰਟ ਬੈਠਦੇ ਆ, ਫਿਰ ਕਰਦੇ ਆ ਗੱਲ ਤੁਹਾਡੇ ਨਾਲ। ਨੋ ਬੇਟਾ, ਅਲਮਾਰੀ ਖੋਲੀ ਹੁੰਦਾ। ਤੇ ਬਸ ਹੁਣ ਆਪਾਂ, ਸੌਰੀ, ਹੁਣ ਆਪਾਂ ਸਿਰ ਨਹਾ ਲਏ, ਥੋੜ੍ਹੇ ਸਿਰ ਸੁੱਕ ਜੂ। ਮੈਂ ਤੁਹਾਨੂੰ ਦੱਸਿਆ ਸੀ ਮੈਂ ਸੰਡੇ ਨੂੰ ਨਹੀਂ ਨਹਾਉਂਦੀ, ਕਿਉਂਕਿ ਨਾ ਸੰਡੇ ਇੱਕ ਤਾਂ ਬੇਬੀ ਨੂੰ ਨਵਾਉਣਾ ਹੁੰਦਾ, ਤੁਹਾਨੂੰ ਪਤਾ ਅੱਜ ਸੈਟ, ਕਿਉਂਕਿ ਸੰਡੇ ਨੂੰ ਆਪਾਂ ਜਾਣਾ ਬਾਹਰ, ਸੋ ਆਪਾਂ ਨਹੀਂ ਨਹਾ ਸਕਦੇ ਘਰੇ। ਤੇ ਉਹ ਤਾਂ ਕਰਕੇ ਅੱਜ ਇਹਨੂੰ ਤਾਂ ਨਵਾਤਾ ਸ਼ੁੱਕਰਵਾਰ, ਅਦਰਵਾਈਜ਼ ਇਹ ਸੰਡੇ ਨੂੰ ਨਹਾਉਂਦਾ, ਮੈਂ ਫਰਾਈਡੇ ਨੂੰ ਨਹਾਉਂਦੀ ਹਾਂ, ਸ਼ੁੱਕਰਵਾਰ ਨੂੰ ਨਹਾਉਂਦੀ, ਕਿਉਂਕਿ ਮੇਰਾ ਇਸ ਤਰ੍ਹਾਂ ਸਿਸਟਮ ਇਹਨੂੰ ਨਵਾਉਣਾ ਹੁੰਦਾ, ਉਹ ਤੋਂ ਬਾਅਦ ਇਹਨੂੰ ਨਵਾ ਕੇ ਹਟਦੀ ਹਾਂ, ਫਰੀ ਫਰੂ ਹੋ ਕੇ ਹਟਦੀ ਹਾਂ ਸੰਡੇ ਨੂੰ ਸੁਬਾਹ, ਫਿਰ 8 ਤੋਂ 10 ਟਿਊਸ਼ਨ ਪੜ੍ਹਾ ਲੈਂਦੀ ਹਾਂ। ਫਿਰ ਉਹ ਤੋਂ ਬਾਅਦ ਤੁਹਾਨੂੰ ਪਤਾ ਸਰੀਰ ਜਿਹਾ ਬੱਸ ਬੱਸ ਜਿਹੀ ਹੋ ਜਾਂਦੀ, ਫਿਰ ਸਿਰ ਨਹਾਉਣ ਨੂੰ ਜੀਅ ਨਹੀਂ ਕਰਦਾ, ਬਸ ਪਿੰਡੇ ਤਾਂ ਬੇਸ਼ੱਕ ਦੁਬਾਰਾ ਨਹਾ ਲਈਦਾ। ਤੇ ਚਲੋ ਜੀ, ਬਸ ਉੱਪਰ ਕਮੈਂਟ ਆਇਆ ਸੀ, ਦੇਖੀ ਸੀ। ਤੇ ਚਲੋ ਜੀ, ਬਸ ਹੁਣ ਮੈਂ ਕੀ ਕਰਨਾ, ਹੁਣ ਮੇਰਾ ਇਰਾਦਾ ਜਾਂ ਤਾਂ ਮੈਂ ਡਰੈਸਿੰਗ ਟੇਬਲ ਵੀ ਕਲੀਨ ਕਰਨ ਵਾਲਾ ਹੋਇਆ ਪਿਆ। ਹਾਂਜੀ ਬੇਟਾ, ਰੁਪਈਏ ਫੋਨ ਦੇ ਵਾਸਤੇ ਰੱਖੇ ਆ। ਸਤਿ ਸ਼੍ਰੀ ਅਕਾਲ ਨਹੀਂ ਕਰੀ ਨਾ ਜੀ, ਸਤਿ ਸ਼੍ਰੀ ਅਕਾਲ ਕਰੋ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਿੱਧੇ ਹੱਥ ਨਾਲ।
ਮੈਂ ਨਹਾਈ।
ਮੈਂ ਨਹਾਈ, ਇੱਥੇ ਦੱਸੋ ਸਾਰਿਆਂ ਨੂੰ ਕਿ ਮੈਂ ਨਹਾਣੀ ਨਹਾਣੀ ਕਰ ਲਈ ਆ, ਦੱਸੋ। ਹੈਲੋ ਫਰੈਂਡਸ ਪਹਿਲਾਂ ਕਰੋ, ਹੈਲੋ ਫਰੈਂਡਸ ਪਹਿਲਾਂ ਕਰੋ।
ਆਈ ਆਈ।
ਕੀ ਆਏ?
ਆ ਦੁੱਧੂ।
ਕੀ ਦੁੱਧੂ?
ਆਈ ਆਈ।
ਹਾਂ।
ਆਈ ਆਈ।
ਅੱਛਾ, ਓਕੇ, ਇਹ ਕਹਿ ਰਿਹਾ ਜਿਵੇਂ ਆਪਾਂ ਸ਼ੈਂਪੂ ਲਾਉਂਦੇ ਨੇ, ਇਹ ਦੁੱਧ ਕਹਿੰਦਾ। ਇਹਦਾ ਸ਼ੈਂਪੂ ਨਾ ਜਿਹੜਾ ਤੁਹਾਨੂੰ ਦੱਸਿਆ ਸੀ ਨਾ, ਪਤਾ ਨਹੀਂ ਤੁਹਾਡੇ ਵਲੌਗ 'ਚ I think clear ਕਰਿਆ ਸੀ, ਇਹਦਾ ਸ਼ੈਂਪੂ ਡਾਕਟਰ ਨੇ ਰੈਕਮੈਂਡ ਕੀਤਾ ਸੀ। ਬੇਟਾ ਇੱਕ ਮਿੰਟ, ਨੋ ਬੇਟਾ, ਵਲੌਗ ਬਣਾਉਣ ਦੋ। ਡਾਕਟਰ ਨੇ ਰੈਕਮੈਂਡ ਕਰਿਆ ਸੀ ਇਹਦੇ, ਜਦੋਂ ਨਾ ਮਾਤਾ ਦੇ ਦਾਣੇ ਨਿਕਲੇ ਸੀ, ਸਿਰ 'ਚ ਸਿੱਕਰੀ ਹੋ ਗਈ ਸੀਗੀ ਤੇ ਬਹੁਤ ਜ਼ਿਆਦਾ ਹੀ ਹੋ ਗਈ ਸੀ। ਸੋ ਆਪਾਂ ਡਾਕਟਰ ਦੀ ਸਲਾਹ ਲਈ ਸੀ ਤੇ ਡਾਕਟਰ ਜੀ ਨੇ ਰੈਕਮੈਂਡ ਕਰਿਆ ਸੀ, ਡਾਕਟਰ ਸਾਹਿਬ ਨੇ ਇਹਦਾ ਸ਼ੈਂਪੂ। ਸੋ ਉਹ ਸ਼ੈਂਪੂ ਐਡਾ ਕੁ ਵਧੀਆ ਨਾ, ਮੈਂ ਤਿੰਨ ਵਾਰੀ ਲਾਇਆ ਸੀ ਤੇ ਬਿਲਕੁਲ ਡੈਂਡਰਫ ਖਤਮ ਹੋ ਗਈ ਸੀ। ਸੋ ਆਪਾਂ ਲਿਖਵਾਇਆ ਸੀ, ਰੈਕਮੈਂਡ ਕਰਿਆ ਸੀ ਉਹਨਾਂ ਨੇ ਸ਼ੈਂਪੂ। ਸ਼ੈਂਪੂ ਤਾਂ I think costly ਹੈ ਕਾਫੀ ਤੇ ਬਟ ਨਾ ਸ਼ੈਂਪੂ ਨਿੱਕਾ ਜਿਹਾ ਸ਼ੀਸ਼ੀ ਅਮਨ ਕੋਸਟਲੀ, ਬਟ ਨਾ ਉਹਦੇ ਨਾਲ ਇੰਨਾ ਕੁ ਫਰਕ, ਤਿੰਨ ਵਾਰੀ ਲਾਇਆ ਸੀ, ਮੇਰੀ ਬਿਲਕੁਲ ਡੈਂਡਰਫ ਖਤਮ ਹੋ ਗਈ ਸੀ। ਸੋ ਤੁਹਾਨੂੰ ਦੱਸਿਆ ਰਾਤ ਨੂੰ ਇਹ ਖਾਰਸ਼ ਵੀ ਕਰੀ ਜਾਂਦਾ ਸੀ, ਇੱਕ ਅੱਧਾ ਦਾਣਾ ਸਿੱਕਰੀ ਦਾ ਮੈਨੂੰ ਦਿਖਿਆ। ਮੈਂ ਕਹਿੰਦਾ ਚਲੋ ਅੱਜ ਮੈਂ ਇਹਨੂੰ ਉਸੇ ਸ਼ੈਂਪੂ ਨਾਲ ਹੀ ਨਵਾਇਆ, ਨਾਲੇ ਮੈਂ ਕਿਹਾ ਇਹਦੀ ਖਾਰਸ਼ ਵਗੈਰਾ ਸਹੀ ਹੋ ਜੂਗੀ। ਇੱਕ ਜੂਨ ਇਹ ਤਾਂ ਕਰਦੇ ਨਾ ਆਪਾਂ ਰੀਬਨ ਵਾਲ, ਵਾਲ ਇਹਦੇ ਨਾ ਆਪਾਂ ਕਟਵਾਏ ਨਹੀਂ ਹੈਗੇ ਗੇ, ਨਾ ਕਟਵਾਉਣ ਕਰਕੇ ਜਿਹੜੇ ਇਹਦੇ ਵਾਲ ਹੈ ਬਿਲਕੁਲ ਹੀ ਕੋਮਲ ਹੈ, ਮਤਲਬ ਜਿਵੇਂ ਕਹਿ ਦਈਏ ਨਾ ਸੌਫਟ ਜਿਹੇ ਹੁੰਦੇ, ਬਿਲਕੁਲ ਦੇਖੋ ਬਿਲਕੁਲ ਸੌਫਟ ਆ, ਬੇਸ਼ੱਕ ਘੁੰਗਰਾਲੇ, ਬਿਲਕੁਲ ਸੌਫਟ ਹੈ ਇਹਦੇ ਵਾਲ। ਤੇ ਜੀ ਹੁਣ ਮੈਂ ਆਪਦੀ ਥੋੜ੍ਹੀ ਹਲਕੀ ਫੁਲਕੀ ਡਸਟਿੰਗ ਵਗੈਰਾ ਜਿਹੜੀ ਮੇਰੀ ਪਈ ਹੈ ਨਾ, ਜ਼ਿਆਦਾ ਡਰੈਸਿੰਗ ਟੇਬਲ ਵੀ ਮੇਰਾ ਬਿਲਕੁਲ ਉਹ ਵੇਖੋ ਮੈਸੀ ਹੋਇਆ ਪਿਆ ਬਿਲਕੁਲ।
ਕਿਉਂਕਿ ਨਾ ਬੱਚੇ ਦੇ ਨਾਲ ਤੁਹਾਨੂੰ ਇਹ ਖਿਲਾਰਦਾ ਹੀ ਰਹਿੰਦਾ। ਇਹ ਤਾਂ ਥੱਲੋਂ ਕੱਢ ਲਿਆ ਹੱਥ ਮਾਰ, ਉਹ ਦਰਾਜ ਖੋਲ੍ਹਿਆ, ਉਹ ਖੋਲ੍ਹਿਆ, ਇਹਦਾ ਤਾਂ ਇਹੀ ਕੰਮ ਆ। ਤੇ ਇਹਦੇ ਕੱਪੜਿਆਂ ਦਾ ਵੀ ਕੀ ਸਿਸਟਮ ਕਰਾਂ, ਸਾਰੀ ਅਲਮੀਰਾ ਇਹਦੀ ਸੈੱਟ ਕਰਨ ਵਾਲੀ ਆ। ਬਸ ਜਿਵੇਂ ਤੁਹਾਨੂੰ ਮੈਂ ਕਹਿ ਦਈਏ, ਹਾਰਮੋਨਸ ਚੇਂਜ ਵਗੈਰਾ ਹੋਣ ਦੇ ਕਰਕੇ ਕਿ ਆਪਣੇ ਜਿਹੜੇ ਬਾਡੀ ਵਿੱਚ ਚੇਂਜਿਸ ਆਉਂਦੇ ਨੇ, ਉਹਦੇ ਕਰਕੇ ਮਤਲਬ ਹੁਣ ਮੇਰੇ ਪਿੰਪਲ ਵਗੈਰਾ ਨਿਕਲ ਆਉਂਦਾ। ਜਦੋਂ ਡਸਟ ਵਗੈਰਾ ਪੋਰ ਦੇ ਵਿੱਚ ਚਲੀ ਜਾਂਦੀ ਹੈ ਨਾ, ਪੋਰ ਓਪਨ ਹੁੰਦਾ, ਸੋ ਉਹਦੇ ਵਿੱਚ ਡਸਟ ਚਲੀ ਜਾਂਦੀ, ਸੋ ਨੈਚੁਰਲ ਜਿਹੀ ਗੱਲ ਹੈ ਕਿ ਆਪਣੇ ਫਿੰਸੀ ਪਿੰਪਲ ਵਗੈਰਾ ਹੁੰਦਾ ਹੈ। ਸੋ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਹੋ ਸਕਿਆ ਤਾਂ ਕਿੱਦਣ, ਪਰ ਗਰਮੀ ਦੇ ਵਿੱਚ ਤੁਹਾਨੂੰ ਪਤਾ ਕਿ ਜਾਣਾ ਨਹੀਂ ਆਉਣਾ ਨਹੀਂ, ਮੇਕਅਪ ਇੰਨਾ ਹਾਈ ਫਾਈ ਕਿਤੇ ਨਹੀਂ ਕਰਦੇ ਆਪਾਂ ਮੈਰਿਜ ਤੋਂ ਬਿਨਾਂ, ਬਿਲਕੁਲ ਵੀ ਨਹੀਂ ਕਰਦੇ। ਤੇ ਮੈਰਿਜ ਵਗੈਰਾ ਜਾਣੀ ਹੋ ਤਾਂ ਕਰਦੇ, ਬਾਕੀ ਮੈਂ ਨਾ ਇੰਨਾ ਵੀ ਫੁੱਲ ਮੇਕਅਪ ਨਹੀਂ ਕਰਦੀ। ਮੇਰੇ ਤਾਂ ਰਬੜ ਰੁਬੜ ਬਹੁਤ ਜ਼ਿਆਦਾ ਨੇ, ਜਦੋਂ ਪਾਣੇ ਹੁੰਦੇ ਉਦੋਂ ਕੋਈ ਲੱਭਦਾ ਨਹੀਂਗਾ। ਤੇ ਹੁਣ ਦੇਖੋ ਆ ਭਰਿਆ ਪਿਆ ਸਾਰਾ ਡੱਬਾ, ਰਬੜਾਂ ਨਾਲ ਹੀ ਭਰਿਆ ਪਿਆ। ਪੁੱਤਰ ਉਹ ਟੇਬਲ ਫੜਾਇਓ, ਆ ਟੇਬਲ ਫੜਾਇਓ ਜੀ, ਆ ਮੰਮਾ ਟੇਬਲ ਫੜਾਇਓ ਪੁੱਤਰ। Thank you ਬੇਟਾ। ਲਓ ਜੀ, ਥੋੜਾ ਕੈਮਰਾ ਵੀ ਨੇੜੇ ਕਰਕੇ ਵਿਖਾਉਂਦੀ ਸਮਾਨ ਮੇਰਾ, ਤੁਸੀਂ ਵੀ ਕਹੋਗੇ ਕਿਉਂਕਿ ਆਪਾਂ ਨੂੰ ਕਦੇ ਇੱਦਾਂ ਸਮਾਨ ਵਗੈਰਾ ਤੋਂ ਤਾਂ ਕਦੇ ਨਹੀਂ ਰੋਕਿਆ ਆਪਾਂ ਨੂੰ, ਜਿਹੜੀ ਮਰਜ਼ੀ ਚੀਜ਼ ਆਪਾਂ ਨੂੰ ਲੋੜ ਹੁੰਦੀ ਆ। ਆਹ ਸਾਰਾ ਮੈਸੀ ਮੈਂ ਆਪ ਹੀ ਕਰਿਆ, ਹੁਣ ਸਮਾਨ ਮੈਂ ਕਰੀ ਜਾਂਦੀ ਕਲੈਕਟ। ਦੇਖਦੇ ਹਾਂ ਆਪਾਂ ਕੀ ਕੁਛ ਨਿਕਲਦਾ ਕੀ ਕੁਛ ਨਹੀਂ। ਆਹ ਵੇਖੋ ਲਿਪਸਟਿਕਾਂ ਵਗੈਰਾ ਬਹੁਤ ਨੇ, ਪਰ ਮੈਨੂੰ ਪਤਾ ਹੀ ਨਹੀਂਗਾ ਕਿੱਥੇ ਕਿੱਥੇ ਕਿਹੜੀ ਚੀਜ਼ ਮੇਰੀ ਪਈ ਹੈ, ਕਿਉਂਕਿ ਇਹਨਾਂ ਚੀਜ਼ਾਂ 'ਚ ਹੱਥ ਰੋਜ਼ ਰੋਜ਼ ਵੱਜਦਾ ਨਹੀਂਗਾ। ਵਿਆਹ ਤੋਂ ਪਹਿਲਾਂ ਕੁਆਰੀ ਹੁੰਦੀ ਦੀਆਂ ਉਹ ਵੀ ਮੇਰੇ ਕੋਲ ਹੈਗੀਆਂ ਨੇ, ਸੋ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੇਰੇ ਕੋਲ ਬਚਪਨ ਕੁਆਰੀ ਹੁੰਦੀ ਦਾ ਸਮਾਨ ਵੀ ਮੇਰੇ ਕੋਲ ਹੈਗਾ, ਮੈਂ ਸਾਂਭ ਕੇ ਰੱਖਦੀ ਹੁੰਦੀ, ਕੋਸ਼ਿਸ਼ ਮੇਰੀ ਇਹ ਹੁੰਦੀ ਜਵੈਲਰੀ ਵਗੈਰਾ ਸਭ। ਪਰ ਉਹ ਦੇਖੂੰਗੀ ਕਿੱਦਾਂ ਸ਼ੇਅਰ ਕਰਦੀ ਤੁਹਾਨੂੰ ਨਾ। ਮੈਂ ਇੱਕ ਵਾਰ ਵੀ ਨਹੀਂ ਵੀਅਰ ਕਰੇ, ਤੁਹਾਨੂੰ ਮੈਂ ਕੜੇ ਦਿਖਾਉਂਦੀ ਹਾਂ। ਇਹ ਮੈਂ ਤੇ ਹੋ ਸਕਿਆ ਤਾਂ ਇਹ ਮੇਰੇ ਮਤਲਬ ਬਿਲਕੁਲ ਅਲੱਗ ਹੈਗੇ ਤੇ ਇਹ ਮੈਂ ਪਾਉਂਗੀ ਕਰਵਾ ਚੌਥ ਤੇ। ਲਓ ਜੀ, ਮੇਰੇ ਕੜੇ ਦੇਖੋ ਕਿਵੇਂ ਲੱਗੇ ਕੜੇ, ਦੱਸੋ ਜੀ। ਇਹ 450 ਦਾ ਪੇਅਰ ਲਿਆ ਸੀ ਮੈਂ, ਦੱਸਿਓ ਜ਼ਰੂਰ ਕਿੱਦਾਂ ਦੇ ਲੱਗੇ। ਇੱਧਰ ਵੀ ਕਰਕੇ ਦਿਖਾ ਦਿੰਦੀ ਤੁਹਾਨੂੰ। ਬਿਲਕੁਲ ਵੀ ਵੇਅਰ ਨਹੀਂ ਕੀਤੇ, 450 ਦੇ ਲਏ ਸੀ ਮੈਂ। ਹਾਂਜੀ, ਦੱਸਿਓ ਜੇ ਕਮੈਂਟ ਕਰਕੇ ਕਿੱਦਾਂ ਲੱਗੇ। ਜਿਹੜੀ ਜਿਹੜੀ ਚੀਜ਼ ਦਿਖਾਉਣ ਵਾਲੀ ਹੋਈ ਨਾਲ ਨਾਲ, ਉਹ ਤਾਂ ਮੈਂ ਤੁਹਾਨੂੰ ਨਾਲ ਨਾਲ ਸ਼ੋਅ ਕਰੀ ਜਾਊਂਗੀ। ਤੁਸੀਂ ਵੀ ਵੇਖਣਾ, ਲਓ ਤੁਸੀਂ ਵੀ ਦੇਖ ਲਓ। ਆ ਜਾਓ ਇੱਧਰ, ਆ ਜਾਓ ਮੰਮਾ ਦੇ ਇੱਧਰ। ਚੂਪਾ ਦਿਖਾਣਾ, ਚੂਪਾ ਦੇਖ ਲਓ ਜੀ ਮੇਰੇ ਬੇਟੇ ਦਾ। ਮੂੰਹ ਕਰਾਂ ਵਿਖਾਵਾਂ ਤੇਰਾ ਮੂੰਹ ਵੀ ਵਿਖਾਓ ਪਹਿਲਾਂ। ਆ ਲਓ ਚੱਕੋ, ਠੀਕ ਹੈ। ਸੋਹਣੇ ਪੁੱਤ ਦਾ ਚੂਪਾ ਇਹਦੇ ਕੋਈ ਨਹੀਂ। ਵਾਲ ਆਪਾਂ ਨਾ, ਤੁਸੀਂ ਇਹ ਨਾ ਸੋਚੋ ਜੇ ਵਾਲ ਇਹਦੇ, ਬਸ ਮੈਂ ਵਾਲ ਜਸਟ ਰਬੜ ਹੀ ਪਾਉਂਗੀ ਅੱਜ, ਕਿਉਂਕਿ ਨਾ ਇਹਦੇ ਵਾਲ ਕਿਹੜਾ ਗੁੰਝਲਾਂ ਵਗੈਰਾ ਪੈਂਦੇ ਆ, ਬਿਲਕੁਲ ਨਹੀਂ ਪੈਂਦੀ। ਆਪਾਂ ਸੁਬਾਹ ਇਹਦੇ ਜੂੜਾ ਕਰ ਦਾਂਗੇ ਸੁਬਾਹ। ਵੈਸੇ ਇਹ ਤਾਂ ਸਕੂਲ ਲੱਗਣਾ, ਬਾਕੀ ਦੇਖੋ ਕੱਲ੍ਹ ਨੂੰ ਜਾਂਦਾ ਕਿ ਨਹੀਂ। ਰਬੜਾਂ ਦੇ ਤਾਂ ਭੰਡਾਰ ਲੱਗੇ ਹੋਣ ਵਾਲੀ ਗੱਲ ਆ, ਲਿਫਾਫਾ ਭਰ ਗਿਆ ਰਬੜਾਂ ਨਾਲ ਤਾਂ। ਜਦੋਂ ਪਾਉਣੀ ਆ ਉਦੋਂ ਇੱਕ ਨਹੀਂ ਲੱਭਦੀ।
ਪੁੱਛੋ ਨਾ ਤੁਸੀਂ ਮੇਰਾ ਤਾਂ, ਜੇ ਮੈਂ ਤੁਹਾਨੂੰ ਲਿਖਾਵਾਂ ਨਾ, ਤੁਸੀਂ ਕਹੋਗੇ, ਹੈਂ, ਬਿੰਦੀ ਲਾਉਣ ਵੇਲੇ ਮੈਨੂੰ ਲੱਭਦੀ ਨਹੀਂ, ਜਦੋਂ ਮੈਂ ਕੋਈ ਲਾਉਣੀ ਹੋਵੇ ਉਦੋਂ ਬਿੰਦੀ ਕਿੱਥੇ ਆ? ਤੇ ਬਿੰਦੀਆਂ ਜੇ ਮੈਂ ਵਿਖਾਵਾਂ ਤੁਹਾਨੂੰ, ਹਜੇ ਤਾਂ ਖਬਰੇ ਕਿੱਥੇ ਕਿੱਥੇ ਪਈਆਂ ਹੋਣਗੀਆਂ, ਤੇ ਬਾਕੀ ਮੈਂ ਤੁਹਾਨੂੰ ਸ਼ੋਅ ਜ਼ਰੂਰ ਕਰਦੀ। ਮੇਰਾ ਕੰਘਾ ਵੀ ਟੁੱਟ ਗਿਆ। ਮੇਰੀਆਂ ਪਿਕਸ ਵੀ ਆ, ਤੁਹਾਨੂੰ ਦਿਖਾਉਂਗੀ ਮੇਰੀ। ਲਓ ਜੀ, ਦੇਖੋ ਮੇਰੀ ਫੋਟੋ, ਕਿੰਨੀ ਪਤਲੀ ਸੀ ਮੈਂ। ਆ ਗਈ ਜੀ। ਗਿੱਧਾ ਵਗੈਰਾ ਆਪਾਂ ਬਹੁਤ ਕੁਛ ਕਰਦੇ ਰਹੇ, ਇਹੀ ਕੰਮ ਹੀ ਆ। ਲਓ ਜੀ, ਗਿੱਧੇ ਦੀ ਫੋਟੋ ਹੈ ਰੈੱਡ ਵਾਲੀ, ਮੈਂ ਵਿਚਕਾਰ ਬੈਠੀ ਹੋਈ ਹਾਂ। ਮੇਨ ਮੇਨ ਦੇਖੋ ਕਿੰਨੀ ਪਤਲੀ ਸੀ ਮੈਂ। ਕਈ ਜਗ੍ਹਾ ਤੇ ਮੈਂ ਲੱਗਦੀ ਨਹੀਂ ਮੈਂ। ਲਓ ਜੀ, ਜਿਵੇਂ 15 ਅਗਸਤ ਵਗੈਰਾ ਸਟੇਡੀਅਮ 'ਚ। ਤੁਸੀਂ ਲੱਭ ਕੇ ਦੱਸੋ ਜੇ ਮੈਨੂੰ, ਆਪੇ ਕਮੈਂਟ ਕਰਕੇ ਦੱਸਿਓ ਜੇ ਕਿਹੜੀ ਆ ਮੈਂ। ਮੈਂ ਊਂ ਤਾਂ ਦੱਸਤਾ ਤੁਹਾਨੂੰ, ਬਟ ਜੇ ਕਿਸੇ ਕਈ ਵਾਰ ਨਹੀਂ ਵੀ ਪਤਾ ਲੱਗਦਾ, ਮੈਨੂੰ ਜ਼ਰੂਰ ਦੱਸਿਓ ਮੈਂ ਕਿਹੜੀ ਆ, ਕਮੈਂਟ ਕਰਕੇ ਦੱਸਿਓ। ਲੈ ਮੇਰੀ ਬੋਲੀ ਸੀ, ਪਤਾ ਨਹੀਂ ਕਿਹੜੀ ਸੀ, ਸੁੱਤੀ ਪਈ ਨੂੰ ਪੱਖੀ ਦੀ ਝੱਲ ਮਾਰੇ, ਮੈਨੂੰ ਲੱਗਦਾ ਸ਼ਾਇਦ ਉਹ ਸੀ। ਬਾਕੀ ਪਤਾ ਨਹੀਂ ਕੰਨਾਂ ਨੂੰ ਚੰਨਣ ਸਿਉਂ, ਮੈਨੂੰ ਪਤਾ ਨਹੀਂ, ਯਾਦ ਨਹੀਂ ਆ ਰਹੀ, ਕੰਨਾਂ ਨੂੰ ਚੰਨਣ। ਗਿੱਧੇ ਵਗੈਰਾ ਦਾ ਮੈਨੂੰ ਬਹੁਤ ਸ਼ੌਂਕ ਹੈ। ਸਟੇਡੀਅਮ ਦੇ ਵਿੱਚ ਸੁੱਤੀ ਪਈ ਨੂੰ ਪੱਖੀ ਦੀ ਝੱਲ ਮਾਰੇ, ਆਹ ਮੇਰੀ ਬੋਲੀ ਹੈ। ਦੇਖੋ, ਜਿਹੜੀ ਮੈਂ ਬੋਲ ਰਹੀ ਸੀ ਨਾ, ਸੁੱਤੀ ਪਈ ਨੂੰ ਪੱਖੀ ਦੀ ਝੱਲ ਮਾਰੇ, ਐਡਾ ਕਿਹੜਾ ਮੇਰਾ ਦਰਦੀ, ਮੇਰੀ ਪੱਖੀ ਏ ਘੁੰਗਰੂਆਂ ਵਾਲੀ, ਹੱਥ ਵਿੱਚ ਆਪੇ ਚੱਲਦੀ, ਮੇਰੀ ਪੱਖੀ ਏ ਘੁੰਗਰੂਆਂ ਵਾਲੀ, ਹੱਥ ਵਿੱਚ ਆਪੇ ਚੱਲਦੀ। ਦੇਖੋ, ਮੈਂ ਨਾ ਗਿੱਧੇ ਦੇ ਵਿੱਚ ਜਾਂਦੀ ਰਹੀ ਹਾਂ ਤੇ ਤੀਆਂ ਤੇ ਮੈਨੂੰ ਕੋਈ ਬੋਲੀ ਨਾ ਯਾਦ ਆਵੇ, ਤੇ ਆਪਦਾ ਜਿਹੜਾ ਟਾਈਮ ਯਾਦ ਕਰਕੇ ਤੇ ਬੋਲੀਆਂ ਦੇਖੋ, ਪਿਕਚਰ ਦੇਖ ਕੇ ਹੀ ਬੋਲੀ ਯਾਦ ਆ ਗਈ, ਹੈ ਨਾ। ਇਹ ਹੁੰਦੀਆਂ ਨੇ ਯਾਦਾਂ, ਹੈ ਨਾ। ਸੋ ਆਪਾਂ ਕਹਿ ਤਾਂ ਦਿੰਦੇ ਹਾਂ ਪਿਕਚਰ ਵਗੈਰਾ ਕਲਿੱਕ, ਪਿਕਚਰ ਹਰੇਕ ਮੂਮੈਂਟ ਦੀ ਆਪਾਂ ਨੂੰ ਪਿਕਚਰ ਕਲਿੱਕ ਕਰਨੀ ਚਾਹੀਦੀ ਹੈ। ਸੋ ਜਿਹੜੀ ਇਹ ਮੂਮੈਂਟਸ ਹੁੰਦੇ ਨੇ ਕਿਸੇ ਟਾਈਮ, ਹੁਣ ਮੈਨੂੰ ਉੱਥੇ ਨਾ ਤੁਸੀਂ ਮੰਨਣਾ ਨਹੀਂ, ਮੈਨੂੰ ਕਹਿ ਦੇਣਾ ਨਾ ਬੋਲੀ ਪਾ ਦੇ, ਮੈਂ ਕਹਿਣਾ ਮੈਨੂੰ ਬੋਲੀ ਨਹੀਂ ਯਾਦ ਆਉਂਦੀ। ਆਹ ਪਿਕਚਰ ਦੇਖ ਕੇ ਮੈਨੂੰ ਬੋਲੀ ਯਾਦ ਆ ਗਈ ਆ, ਮੇਰੀ ਬੋਲੀ ਸੀ, ਦੇਖ ਲਓ, ਹੈ ਨਾ। ਸੋ ਇਹ ਹੁੰਦੀਆਂ ਯਾਦਾਂ, ਯਾਦਾਂ ਨੂੰ ਕਦੇ ਬੰਦਾ ਭੁੱਲਦਾ ਨਹੀਂ ਹੁੰਦਾ। ਜਿਹੜੇ ਮੂਮੈਂਟ ਜਿੱਥੇ ਬਤੀਤ ਕੀਤੇ ਉਹਨਾਂ ਕਦੇ ਭੁੱਲੀਆਂ ਨਹੀਂ ਜਾਂਦੇ ਹੁੰਦੇ। ਸੋ ਮੇਰੇ ਅਕੋਰਡਿੰਗ ਮੇਰੀ ਜਿਹੜੀ ਇਹ ਲਾਈਫ ਸੀ, ਬਹੁਤ ਬੈਸਟ ਸੀ। ਸੋ ਆਪਾਂ ਇਹ ਸਟੇਡੀਅਮ ਦੇ ਵਿੱਚ ਪਰਫਾਰਮੈਂਸ ਦੇ ਰਹੇ ਹਾਂ ਆਪਾਂ ਵਾਲੀ 15 ਅਗਸਤ ਦੇ। ਸਹੇਲੀਆਂ ਦਾ ਗਰੁੱਪ ਆ ਬੈਠੀ ਆ, ਮੈਂ ਕਿਹੜੀ, ਤੁਸੀਂ ਦੱਸਿਓ ਕਮੈਂਟ ਕਰਕੇ ਕਿਹੜੀ ਆ। ਮੈਂ ਜੋ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਂ ਕਿਹੜੀ ਆ। ਚਲੋ ਜੀ, ਜਿੰਨੀਆਂ ਕੁ ਹੋ ਸਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ। ਤੇ ਚਲੋ ਜੀ, ਹੋਪ ਕਰਦੇ ਤੁਹਾਨੂੰ ਪਸੰਦ ਵੀ ਆਈਆਂ ਹੋਣਗੀਆਂ ਮੇਰੀਆਂ ਵੀਡੀਓ, ਹੈ ਨਾ, ਫੋਟੋਜ਼ ਵਗੈਰਾ ਜਿਹੜੀਆਂ ਮੈਂ ਦਿਖਾ ਰਹੀ ਹਾਂ। ਤੇ ਬਾਕੀ ਤੁਹਾਨੂੰ ਮੈਂ ਫਸਟ ਆਫ ਆਲ ਗੱਲ ਕਰ ਰਹੀ ਸੀ ਕਿ ਜਦੋਂ ਮੈਂ ਕਿਤੇ ਜਾਣਾ ਹੁੰਦਾ, ਉਦੋਂ ਮੈਂ ਬਿੰਦੀ ਲੱਭਦੀ ਹਾਂ ਨਾ, ਤੇ ਬਿੰਦੀ ਨਹੀਂ ਲੱਭਦੀ। ਤੇ ਅੱਜ ਜੇ ਤੁਸੀਂ ਕਹੋ ਨਾ ਬਿੰਦੀਆਂ, ਮੈਡਮ ਤੁਸੀਂ ਬਿੰਦੀਆਂ ਵਿਖਾਓ, ਤੇ ਬਿੰਦੀਆਂ ਵਿਖਾ ਦੇਣੀ ਤੁਹਾਨੂੰ। ਸੌਰੀ ਯਾਰ, ਬਿੰਦੀਆਂ ਵਾਲੇ ਪੱਤੇ ਊਂ ਤਾਂ ਆ ਰਹੇ, ਬਾਕੀ ਮੇਨ ਪੱਤੇ ਕਿੱਥੇ ਪਏ ਸਾਰੇ?
ਇੱਕ ਮਿੰਟ, ਇੱਕ minute, just wait and watch. ਇੱਕ ਮਿੰਟ ਜੀ। ਲਓ ਜੀ, ਜੇ ਤੁਸੀਂ ਕਹੋ ਬਿੰਦੀਆਂ ਤੇ ਮੈਂ ਤੁਹਾਨੂੰ ਵਿਖਾਉਂਦੀ ਹਾਂ ਬਿੰਦੀਆਂ ਹੁਣ। ਇੱਕ ਮਿੰਟ, ਪਹਿਲਾਂ ਇਹਦੇ 'ਚ ਦੇਖ ਲਓ ਮੈਨੂੰ ਕੀ ਖਜ਼ਾਨਾ ਪਿਆ ਇਹਦੇ ਵਿੱਚ। ਲਓ ਜੀ, ਇਹਦੇ 'ਚ ਦੇਖ ਲਾ ਪਹਿਲਾਂ ਮੈਂ ਕੀ ਖਜ਼ਾਨਾ ਪਿਆ ਮੇਰਾ। ਕਾਗਜ਼ ਪਿਆ ਇਹਦੇ ਵਿੱਚ, ਮੈਂ ਸਾਂਭ ਕੇ ਰੱਖਦੀ ਹੁੰਦੀ ਕੋਈ ਚੂੜੀ। ਇਹ ਮੇਰੇ ਝਾਂਜਰਾਂ ਪਾਈਆਂ ਹੋਈਆਂ ਨੇ, ਉਹਨਾਂ ਦਾ ਬਿੱਲ ਆ ਦੇ ਪੱਤੇ। ਤੁਸੀਂ ਵੀ ਕਹੋਗੇ ਜਦੋਂ ਮੈਂ ਪਾਉਣ ਲਾਣੇ ਹੁੰਦੇ ਉਦੋਂ ਮੈਨੂੰ ਪਤਾ ਨਹੀਂ ਹੁੰਦਾ ਬਿੰਦੀਆਂ ਕਿੰਨੀਆਂ ਮੇਰੇ ਕੋਲ। ਚੱਕੋ ਜੀ, ਬਿੰਦੀਆਂ ਦੇ ਪੱਤੇ ਦੇਖੋ ਤੁਸੀਂ ਮੇਰੇ। ਲਓ ਜੀ, ਲਓ ਜੀ, ਜਦੋਂ ਕਿਤੇ ਲਾਉਣੀ ਆ ਉਦੋਂ ਕਿਤੇ ਬਿੰਦੀ ਨਹੀਂ ਲੱਭਦੀ ਮੈਨੂੰ। ਤੇ ਹੁਣ ਬਿੰਦੀਆਂ ਚੈੱਕ ਕਰੋ ਮੇਰੇ। ਮੈਂ ਤੁਹਾਨੂੰ ਦੱਸਿਆ ਆਪਣੀ ਜਿਹੜੀ ਫੈਮਿਲੀ ਹੈ ਨਾ, ਆਪਾਂ ਨੂੰ ਕਦੇ ਰੋਕਿਆ ਟੋਕਿਆ ਨਹੀਂ ਚੀਜ਼ ਲੈਣ ਤੋਂ। ਲਓ, ਜਦੋਂ ਮੈਂ ਲਾਉਣੀ ਹੈ ਮੈਡਮ ਕੋਲ ਬਿੰਦੀ ਹੈ ਨਹੀਂ ਜੀ ਬਿੰਦੀ। ਮੈਂ ਦੁਕਾਨ 'ਤੇ ਕਹਿ ਦਿੰਦੀ ਹਾਂ, ਬੋਲਦੇ ਨਹੀਂ ਮੇਰੇ ਕੋਲ ਤਾਂ ਬਿੰਦੀ ਹੈ ਨਹੀਂ ਕੋਈ। ਤੇ ਜੇ ਉਹਨਾਂ ਨੂੰ ਪਤਾ ਲੱਗ ਜਾ ਪਈਆਂ ਜਿਹੜੀਆਂ ਹਰ ਟਾਈਪ ਦੀਆਂ, ਇਹ ਨਹੀਂ ਇੱਕ ਟਾਈਪ ਦੀਆਂ ਹੀ ਆ, ਸਾਰੇ ਅਲੱਗ-ਅਲੱਗ ਟਾਈਪ ਦੀਆਂ ਨੇ। ਲਓ ਦੇਖੋ ਜਾਓ ਤੁਸੀਂ ਵੀ, ਤੁਸੀਂ ਵੀ ਕਹੋਗੇ ਕਿਸੇ ਇਹ ਨਹੀਂ ਗਾ ਮੇਰੇ ਕੋਲ ਇੱਕ ਪ੍ਰਕਾਰ। ਹਜੇ ਮੈਨੂੰ ਲੱਗਦਾ ਮੈਂ ਕਿੰਨੀਆਂ ਕੁ ਪਤਾ ਨਹੀਂ ਕਿੱਥੇ ਵੀ ਪਏ ਹੋਣੇ ਆ। ਇੰਨੇ ਪੱਤੇ ਤਾਂ ਮੇਰੇ ਕੋਲ ਇਸ ਟਾਈਮ ਹੈਗੇ ਜਿਹੜੇ ਮੈਂ ਤੁਹਾਨੂੰ ਸ਼ੋਅ ਕਰਤੇ ਆ। ਤੇ ਲਓ ਜੀ, ਚੂੜੀਆਂ ਦੀ ਕਲੈਕਸ਼ਨ ਹੋਰ ਆ ਗਈ ਆਪਣੇ ਕੋਲ। ਲਓ ਜੀ, ਚੂੜੀਆਂ ਦੇਖੋ ਤੁਸੀਂ ਮੇਰੀਆਂ ਚੂੜੀਆਂ ਦਿਖਾਉਂਦੇ ਤੁਹਾਨੂੰ ਹੋਰ। ਲਓ ਜੀ, ਚੈੱਕ ਕਰੋ। ਇਹ ਨਾ ਮੇਰੇ ਜਦੋਂ ਜਪ ਜੋਤ ਹੋਇਆ ਸੀ ਨਾ, ਉਦੋਂ ਮੈਨੂੰ I think ਲੱਗਦਾ ਉਦੋਂ ਬਾਅਦ ਦੀ ਗੱਲ, ਕਰਵਾ ਚੌਥ ਰੱਖਿਆ ਸੀ, ਜਿਵੇਂ ਜੋਤ ਮਾਰਚ 'ਚ ਹੋਇਆ ਤੇ ਉਹ ਥੋੜ੍ਹਾ ਜ਼ਿਆਦਾ ਹੱਥ ਹੈਲਥੀ ਹੋ ਗਿਆ ਸੀ, ਤੇ ਉਦੋਂ ਮੈਂ 2.10 ਲਈਆਂ ਸੀ ਸਾਈਜ਼, ਤੇ ਜੋ ਕਿ ਬਾਅਦ 'ਚ ਮੇਰੇ ਇਹ ਖੁੱਲ੍ਹਾ ਹੋ ਗਿਆ 2.10 ਸਾਈਜ਼। ਸੋ ਮੈਨੂੰ ਇਹਨੂੰ ਇੱਦਾਂ ਹੀ ਰੱਖਣਾ ਪਿਆ। ਇੱਕ ਵਾਰ ਵੇਅਰ ਕੀਤੀਆਂ ਤੇ ਉਵੇਂ ਪਈਆਂ ਹੋਈਆਂ। ਦੇਖੋ ਕਿ ਮੈਨੂੰ ਮੇਰੀਆਂ ਬਹੁਤ ਸੋਹਣੀਆਂ ਲੱਗਦੀਆਂ, ਕਿਉਂਕਿ 2.10 ਸਾਈਜ਼ ਵੀ ਟਾਵੇਂ ਟੱਲੇ ਦੇ ਹੁੰਦਾ। ਸੋ ਮੈਂ ਸਾਂਭ ਕੇ ਰੱਖ ਲਿਆ ਕਦੇ ਨਾ ਕਦੇ ਮੈਂ ਕਦੀ। ਸੋ ਫਿਰ ਮੇਰੀ ਇਹ ਨਾ ਮੈਨੂੰ ਬਹੁਤ ਸੋਹਣੀਆਂ ਲੱਗੀਆਂ ਸੀ, ਤੇ ਫਿਰ ਮੈਂ ਭਾਈ ਕੀ ਕੀਤਾ, ਇਹਦੇ ਨਾਲ ਦੀਆਂ ਸੇਮ ਮੈਂ ਮੰਗਵਾ ਲਈਆਂ ਸੀ ਦੁਕਾਨ ਵਾਲੇ ਵੀਰੇ ਤੋਂ। ਸੋ ਆਪਾਂ ਇਹਦੇ ਨਾਲ ਦਾ 2.8 ਸਾਈਜ਼ ਮੰਗਾ ਲਿਆ ਸੀ। ਸ਼ੋਅ ਕਰਦੇ ਤੁਹਾਨੂੰ ਉਹ ਵੀ। ਸੌਰੀ, ਉਹ ਸੀਗੀਆਂ 2.8, ਸੋ 2.10 ਸੇਮ ਉਹਦੇ ਨਾਲ ਦੀਆਂ, ਬਸ ਵੱਡਾ ਸਾਈਜ਼ ਆ। ਇਹ ਡੱਬੀਆਂ 'ਚ ਪਾ ਪਾ ਰੱਖੀਆਂ ਹੋਈਆਂ। ਮੈਂ ਤੁਹਾਨੂੰ ਦੱਸਿਆ ਨਾ, ਚੀਜ਼ਾਂ ਲੈਣ ਦਾ ਸ਼ੌਂਕ ਆ, ਪਾਉਣ ਦਾ ਬਸ ਘਾਲੂ ਆ। ਆਹ ਦੇਖੋ, ਆਹ 2.10 ਆ, ਉਹਦੇ ਨਾਲ ਦੀਆਂ ਹੀ ਆ। ਇਹ 2.10 ਆ। ਹੁਣ 2.10 ਸਾਈਜ਼ ਤੁਹਾਨੂੰ ਪਤਾ ਕਿਸੇ ਦੇ ਆਉਂਦਾ ਨਹੀਂ, ਤੇ ਫਿਰ 2.8 ਤਾਂ ਵੇਅਰ ਮੈਂ ਕਰ ਹੀ ਲੈਂਦੀ ਆ। ਉਹ ਹੈਗੀਆਂ ਨੇ 12 ਦਾ, 12 ਦਾ ਸੈੱਟ ਹੈ ਮੈਨੂੰ ਲੱਗਦਾ ਉਹ ਵੀ।
ਲਓ ਜੀ, ਚੈੱਕ ਕਰੋ ਮੇਰੀ ਬ੍ਰਸ਼ ਵਾਲੀ ਕਿੱਟ। ਸੌਰੀ, ਇਹ ਗੇਟ ਅਪ। ਇਹ ਮੇਰੇ ਕੋਲ ਬ੍ਰਸ਼ ਵਾਲੀ ਕਿੱਟ ਹੈ, ਜਿਵੇਂ ਮੇਕਅਪ ਵਗੈਰਾ ਕਰਨਾ ਹੋਵੇ ਨਾ। ਸੋ ਇਹ ਮੈਂ ਲਈ ਸੀਗੀ, ਮੈਨੂੰ ਯਾਦ ਨਹੀਂ ਕਿੰਨੇ ਦੇ ਵਿੱਚ ਕਿੰਨੇ ਬ੍ਰਸ਼, ਇਹ ਵੀ ਨਹੀਂ ਮੈਨੂੰ ਪਤਾ। ਦੇਖੋ ਭਰੇ ਹੋਏ ਆ ਬ੍ਰਸ਼, ਕਿਉਂਕਿ ਯੂਜ਼ ਹੀ ਨਹੀਂ ਕਰਦੀ। ਯੂਜ਼ ਕਰੀਏ ਤਾਂ ਚੀਜ਼ ਹੈ ਨਾ ਆਪਣੀ ਹੁੰਦੀ ਹੈ। ਸੋ ਇਹ ਯੂਜ਼ ਬਿਲਕੁਲ ਨਹੀਂ ਕੀਤਾ, ਇੱਕ ਅੱਧੀ ਵਾਰ ਇੱਕ ਅੱਧਾ ਬ੍ਰਸ਼ ਯੂਜ਼ ਕੀਤਾ, ਅਦਰਵਾਈਜ਼ ਇਹਦੇ ਵਿੱਚੋਂ ਨਹੀਂ ਯੂਜ਼ ਹੋਇਆ ਮੇਰਾ ਸਮਾਨ, ਇਦਾਂ ਹੀ ਪਿਆ ਹੋਇਆ ਵੀ ਵਿਚਾਰਾ। ਤੇ ਹੋਰ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਵਿਆਹ ਦੀ ਲਾਈਫ ਦੀ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਚੂੜਾ। ਸੋ ਆਪਣਾ ਆ ਪਿਆ ਚੂੜਾ। ਆਈ ਲਵ ਚੂੜਾ। ਮੇਰਾ ਚੂੜਾ ਮੇਰਾ ਬਹੁਤ ਸੋਹਣਾ ਸੀ। ਚੂੜੇ ਦੀ ਫੋਟੋ ਜੇ ਹੋ ਸਕੇ ਤਾਂ ਮੈਂ ਵਿਖਾਊਂਗੀ ਤੁਹਾਨੂੰ, ਬਹੁਤ ਸੋਹਣਾ ਸੀ। ਇਹ ਉਹ ਇੱਕ ਗੱਲ ਆ, ਮੈਂ ਉਦੋਂ ਬਾਅਦ ਜਿਵੇਂ ਹਾਫ ਕਰਕੇ ਵੀ ਪਾਉਂਦੀ ਰਹੀ ਹਾਂ, ਬਟ ਨਾ ਦੁਬਾਰਾ ਉਵੇਂ ਮੈਥੋਂ ਬਣਿਆ ਹੀ ਨਹੀਂਗਾ, ਜਿਵੇਂ ਉਹ ਪਹਿਲਾਂ ਬਣਾ ਕੇ ਉਹਨਾਂ ਨੇ ਦਿੱਤਾ ਸੀ ਉਵੇਂ ਮੈਥੋਂ ਬਣਿਆ ਕੋਈ ਨਹੀਂ। ਬਟ ਮੈਨੂੰ ਮੇਰਾ ਚੂੜਾ ਬਹੁਤ ਪਸੰਦ ਸੀ, ਬਹੁਤ ਸ਼ੌਂਕ ਨਾਲ ਮੈਂ ਸਵਾ ਸਾਲ ਚੂੜਾ ਆਪਦਾ ਵੇਅਰ ਕੀਤਾ ਹੈਗਾ। ਨਹੀਂ ਕੁੜੀਆਂ ਲਾਹ ਦਿੰਦੇ ਨਾ ਸਵਾ ਮਹੀਨੇ ਬਾਅਦ, ਮੈਂ ਸਵਾ ਸਾਲ ਆਪਦਾ ਪੂਰਾ ਸ਼ੌਂਕ ਨਾਲ ਚੂੜਾ ਪਾਇਆ ਸੀ ਉਹਦਾ। ਆਈ ਲਵ ਚੂੜਾ। ਹਸਬੈਂਡ ਆ ਗਏ। ਹਾਂਜੀ,
ਉਹਨੇ ਵਿਚਾਲੀ ਸੱਤ ਲੱਤ ਦੇ ਲੰਬੀ ਨਹੀਂ।
ਉਹ ਬੋਲਦੇ ਨਹੀਂ, ਮੈਨੂੰ ਲੱਗਦਾ ਡੈਡੀ ਕਹਿੰਦਾ ਪਿਛਲਾ ਮੇਨ ਸੁੱਚ ਹੀ ਬੰਦ ਕਰਿਆ ਪਿਆ ਸੀ, ਪਤਾ ਨਹੀਂ ਮੇਨ ਸੁੱਚ ਕਿਹਨੇ ਬੰਦ ਕਰਿਆ ਸੀ।
ਉਹ ਵੀ ਬੰਦ ਹੁੰਦੀ ਐ, ਤਾਂ ਇਨਵਰਟਰ ਨਹੀਂ ਨਾਲ ਹੁੰਦੇ ਨਾ ਹੀ ਖਰਾਬ ਹੁੰਦੇ।
ਮੈਨੂੰ ਤਾਂ ਉਹੀ ਮੈਂ ਕਿਹਾ ਇੰਨੀ ਛੇਤੀ ਤਾਂ ਹੁੰਦੇ ਨੇ ਕਈ ਕਈ ਸਾਲ ਇਨਵੇਟਰ ਨਾਲ, ਤਾਂ ਆਪਣਾ ਤਾਂ ਨਵਾਂ ਹੀ ਲੱਗਾ ਅਜੇ, ਮੈਨੂੰ ਲੱਗਦਾ 4 ਹੀ ਸਾਲ ਹੋਏ ਅਜੇ, ਹਨਾ। ਉਹ ਵਿਖਾਵਾਂ ਮੈਂ ਤੁਹਾਨੂੰ ਉਹਦਾ। ਲਓ ਜੀ, ਮੇਰਾ ਚੈੱਕ ਕਰੋ ਡਰੈਸਿੰਗ ਟੇਬਲ। ਇੱਕ ਮਿੰਟ ਜੀ, ਇੱਕ ਮਿੰਟ। ਲਓ ਮੇਰਾ ਚੈੱਕ ਕਰੋ ਡਰੈਸਿੰਗ ਟੇਬਲ ਸਾਰਾ, ਕਿਤੇ ਖਾਲੀ ਜਗ੍ਹਾ ਹੈਗੀ? 4, 1, 2, 3, 4 ਖਾਨੇ ਚਾਰੇ ਦੇ ਚਾਰੇ ਭਰੇ ਹੋਏ ਆ। ਲਓ ਜੀ, ਆਹ ਆਪਣਾ ਮੋਟਾ ਮੋਟਾ ਕਲੀਨ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਆਹ ਡੱਬੀ ਚੱਕੂੰਗੀ ਇੱਕ ਤਾਂ ਐਕਸਟਰਾ ਮੈਂ ਇੱਥੋਂ, ਤੇ ਬਾਕੀ ਉੱਪਰਲਾ ਤੇ ਇੱਕ ਦਿਨ ਫੇਰ ਸਫਾਈ ਹੋਊਗੀ। ਉਹ ਸਾਰਾ ਜਵੈਲਰੀ ਦਾ ਕੰਮ ਆ, ਉਹ ਜਵੈਲਰੀ ਬਾਕਸ ਪਿਆ ਹੈਗਾ। ਲਓ ਜੀ, ਕਰਤੀ ਸਫਾਈ ਆਪਾਂ ਡਰੈਸਿੰਗ ਟੇਬਲ ਦੀ। ਬਾਹਲਾ ਜ਼ਿਆਦਾ ਮੈਸੀ ਹੋਏ ਪਏ ਸੀ, ਆਹ ਖਲਾਰਾ ਕੱਢਤਾ, ਇੰਨਾ ਕੂੜਾ ਕੱਢਤਾ। ਸੋ ਆਪਾਂ ਇਹਨੂੰ ਕੂੜੇ ਨੂੰ ਪਾਉਂਦੇ ਡਸਟਬਿਨ 'ਚ ਤੇ ਖਾਣੇ ਪੀਣੇ ਹੁਣ ਰੋਟੀ। ਤੇ ਚਲੋ ਜੀ, ਹੋਪ ਕਰਦੇ ਜਿਹੜਾ ਅੱਜ ਦਾ ਡਰੈਸਿੰਗ ਟੇਬਲ ਦੀ ਸਫਾਈ ਵਾਲਾ ਵਲੌਗ ਵੀ ਤੁਹਾਨੂੰ ਪਸੰਦ ਆਊਗਾ, ਤੇ ਹੋਪ ਕਰਦੇ ਤੁਹਾਨੂੰ ਆਉਣ ਵਾਲੇ ਵਲੌਗਸ ਵੀ ਵਧੀਆ ਵਧੀਆ ਲੈ ਕੇ ਆਵਾਂਗੇ ਤੁਹਾਡੇ ਲਈ। ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ, ਸਪੋਰਟ ਕਰਿਆ ਕਰੋ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਆ। ਹਾਂਜੀ, ਲਓ ਜੀ, ਆਪਣਾ ਡਰੈਸਿੰਗ ਟੇਬਲ ਇਸ ਟਾਈਮ ਦੇਖੋ ਕਿੰਨਾ ਮੈਸੀ ਸੀਗਾ ਤੇ ਕਿੰਨਾ ਵਧੀਆ ਹੋ ਗਿਆ। ਚਲੋ ਜੀ, ਹੁਣ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਤਬ ਤੱਕ ਦੇ ਲਈ ਸਪੋਰਟ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਕਰਕੇ, ਸ਼ੇਅਰ ਕਰਕੇ ਤੇ ਇੱਕ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਸਿਰ ਆਪਣਾ ਵੀ ਬਸ ਰਬੜ ਪਾਉਂਦੇ ਤੇ ਜਪਦੇ ਵੀ ਰਬੜ ਪਾ ਲਈਏ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।